ਲਓ ਜੀ, ਬਟਾਲੇ ਤੋਂ ਹੁਣੇ ਹੁਣੇ ਖਬਰ ਆ ਰਹੀ ਹੈਗੀ ਹੈ ਕਿ ਜਲੰਧਰ ਤੋਂ ਅੰਮ੍ਰਿਤਸਰ ਨੂੰ ਅਤੇ ਬਟਾਲੇ ਤੋਂ ਜਿਹੜੀ ਜਲੰਧਰ ਵਾਲਾ ਰੋਡ ਆ, ਉੱਥੇ ਇੱਕ ਬਹੁਤ ਭਿਆਨਕ ਜਿਹੜਾ ਹੈ ਐਕਸੀਡੈਂਟ ਹੋਇਆ ਵਾ। ਸਵਿਫਟ ਕਾਰਾਂ ਦਾ, ਦੋਨੋਂ ਸਵਿਫਟ ਕਾਰਾਂ ਦੱਸੀਆਂ ਜਾ ਰਹੀਆਂ ਹੈਗੀਆਂ ਜੋ ਆਹਮੋ ਸਾਹਮਣੇ ਟਕਰਾਈਆਂ ਨੇ, ਜਿਹਦੇ ਵਿੱਚ ਕੀ ਹੈ ਕਿ ਜਾਨੀ ਮਾਲੀ ਨੁਕਸਾਨ ਤਾਂ ਕੁਛ ਨਹੀਂ ਹੋਇਆ, ਪਰ ਜਿਹੜੀ ਹੈ ਐਕਸੀਡੈਂਟ ਬਹੁਤ ਹੀ ਭਿਆਨਕ ਹੋਇਆ ਹੈ। ਅਤੇ ਇਸ ਤਰ੍ਹਾਂ ਦੀਆਂ ਖਬਰਾਂ ਰੋਜ਼ ਹੀ ਬਟਾਲੇ ਦੇ ਵਿੱਚ ਸੁਣਨ ਨੂੰ ਮਿਲਦੀਆਂ ਨੇ, ਜਿਸ ਤਰ੍ਹਾਂ ਕਿ ਕੱਲ੍ਹ ਵੀ ਇੱਕ ਗੋਲੀਕਾਂਡ ਹੋਇਆ ਹੈ, ਜਿਹਦੇ ਵਿੱਚ ਕਿ ਇੱਕ ਬੰਦੇ ਦੀ ਜਿਹੜੀ ਹੈ ਡੈਥ ਹੋ ਚੁੱਕੀ ਹੈ।
ਕੀ ਹੋਇਆ ਵੀਰ? ਐਕਸੀਡੈਂਟ ਹੋਇਆ? ਬੜਾ ਖਤਰਨਾਕ ਹੋਇਆ। ਬਚਾ ਹੀ ਆ, ਬਚ ਗਏ ਆ ਨਾ?
ਅਤੇ ਅੱਜ ਜਿਹੜੀ ਹੈ ਹੁਣ ਫਿਰ ਐਕਸੀਡੈਂਟ ਜੋ ਹੈ ਕਾਰਾਂ ਦਾ, ਉਹ ਬਹੁਤ ਹੀ ਭਿਆਨਕ ਹੋਇਆ ਵਾ।
ਬਟਾਲੇ ਨੂੰ ਤਾਂ ਅੱਗੇ ਨਜ਼ਰ ਲੱਗੀ ਭੈਣ। ਉਹ ਹੈਂ ਆਹ ਤੇ ਹੋਰ ਉੱਥੇ ਗੋਲੀਆਂ ਚੱਲ ਗਈਆਂ ਵਾ।
ਅਤੇ ਸੋ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਜਦੋਂ ਵੀ ਵੀਰ ਭਰਾ ਮੇਰੇ ਜਾਂਦੇ ਹੁੰਦੇ ਹੋ ਕਾਰ 'ਤੇ ਜਾਂ ਮੋਟਰਸਾਈਕਲ 'ਤੇ, ਬਾਈਕ 'ਤੇ ਜਾਂਦੇ ਹੋ, ਤਾਂ ਬਹੁਤ ਧਿਆਨ ਦੇ ਨਾਲ ਜੋ ਹੈ ਗੱਡੀ ਜਿਹੜੀ ਆ ਉਹ ਡਰਾਈਵ ਕੀਤੀ ਜਾਵੇ, ਜਿਹਦੇ ਨਾਲ ਕਿ ਤੁਹਾਨੂੰ ਘਰ ਪਰਿਵਾਰ ਪਿੱਛੇ ਸਾਰਾ ਉਡੀਕਦਾ ਹੁੰਦਾ। ਜਿਹਦੇ ਨਾਲ ਇਹ ਹੈ ਕਿ ਤੁਹਾਡੇ ਨਾਲ ਨਾਲ ਤੁਹਾਡੇ ਪਰਿਵਾਰ ਦੀਆਂ ਵੀ ਜ਼ਿੰਦਗੀਆਂ ਜੁੜੀਆਂ ਹੁੰਦੀਆਂ ਨੇ, ਜਿਹਦੇ ਨਾਲ ਕਿ ਸੁਚੇਤ ਹੋ ਕੇ ਜਿਹੜਾ ਵਾ ਉਹ ਥੋੜ੍ਹੀ ਜਿਹੀ ਡਰਾਈਵ ਮੇਰਾ ਭਾ ਕਰਿਆ ਕਰੋ ਸਾਰੇ ਵੀਰ। ਅਤੇ ਚਲੋ ਵਾਹਿਗੁਰੂ ਮਿਹਰ ਕਰੇ ਕਿ ਕੋਈ ਜਾਨੀ ਨੁਕਸਾਨ ਜਿਹੜਾ ਵਾ ਉਹ ਨਹੀਂ ਹੋਇਆ, ਸਿਰਫ ਜਿਹੜੀਆਂ ਗੱਡੀਆਂ ਦਾ ਨੁਕਸਾਨ ਆ ਉਹ ਹੋਇਆ। ਬਹੁਤ ਵੀ ਦੇਖੋ ਭਿਆਨਕ ਐਕਸੀਡੈਂਟ ਹੋਇਆ ਹੈਗਾ ਆ ਸ਼ਹਿਰ ਬਟਾਲਾ ਦੇ ਵਿੱਚ, ਅਤੇ ਜਾਨੀ ਮਾਲੀ ਨੁਕਸਾਨ ਜਿਹੜਾ ਵਾ ਉਹ ਨਹੀਂ ਹੋਇਆ, ਉਹ ਬਚਾਅ ਹੋ ਗਿਆ। ਵਾਹਿਗੁਰੂ ਦੀ ਮਿਹਰ ਹੋਈ ਹੈ ਕਿ ਜਾਨੀ ਕੋਈ ਨੁਕਸਾਨ ਨਹੀਂ ਹੋਇਆ। ਅਤੇ ਕੋਈ ਵੀਰ ਭਰਾ ਅੱਗੇ ਹੁਣ ਜਿਹੜਾ ਵੈਦਰ ਉਹ ਵੀ ਚੇਂਜ ਹੋ ਰਿਹਾ ਹੈਗਾ ਵਾ, ਅਤੇ ਆਪਣੇ ਸੋ ਸਾਰੇ ਵੀਰ ਭਰਾ ਨੂੰ ਇਹੀ ਭੈਣਾਂ ਨੂੰ ਬੇਨਤੀ ਹੈ ਕਿ ਜੋ ਵੀ ਜਦੋਂ ਵੀ ਘਰ।